ਜੀ ਦੋਸਤੋ, ਦੇਖੋ ਆਪਣਾ ਮੁੰਡਾ ਕਰਦਾ ਕੁਕਿੰਗ, ਪਰਮਿੰਦਰ ਸਿੰਘ ਬੱਬੂ। ਹੁਣ ਤਾਂ ਹਾਲੇ ਗੱਲ ਕਰ ਉਹ ਹੈ, ਫਿਰ ਤੇ ਬਣਾਇਆ ਕਰਾਂਗੇ ਸਿਆਲ 'ਚ ਦੂਜਾ ਸਮਾਨ। ਅੱਜ ਤਾਂ ਪਨੀਰ ਪਨੀਰ ਮੈਗੀ ਮੈਰੀਨੇਟਰ ਕੀ ਕਹਿੰਦੇ ਹੁੰਦੇ ਨੇ ਕਿਹੜਿਆਂ ਨੂੰ
ਪਨੀਰ ਟਿੱਕਾ।
ਹੈ?
ਪਨੀਰ ਟਿੱਕਾ।
ਨਹੀਂ, ਮੈਰੀਨੇਟਰ ਕੀ ਕਹਿੰਦੇ, ਦਹੀਂ 'ਚ ਪਾ ਕੇ
ਮੈਰੀਟ ਮੈਰੀਟੇਸ਼ਨ।
ਇਹਨੂੰ ਭੁੰਨ ਕਰਾ ਸਮਾਰ ਕੇ। ਚੀਜ਼ ਬਹੁਤ ਵਧੀਆ ਇਹ
ਆਹ ਤਾਂ ਲਾਈਆਂ ਹੀ ਨਹੀਂ ਹਜੇ।
ਮੱਛੀ ਮੁੱਛੀ ਬਣਾਉਣ ਖਾਤਰ ਨਾ। ਕੀ ਚੀਜ਼ਾਂ ਹਾਲੇ ਤਾਂ ਸਲਾਈਆਂ ਆਈਆਂ ਵਾਲੀਆਂ ਇਹਦੇ ਨਾਲ।
ਹੂੰ।
ਇਹ ਵੀ ਉੱਧਰੋਂ ਹੀ ਆਇਆ ਆਪਣੇ ਕੋਲੇ, ਫੋਰਨ ਦਾ ਸਮਾਨ ਹੀ ਹੈ। ਭੇਜਿਆ ਤਾਂ ਉੱਧਰੋਂ ਹੀ ਆ, ਪਰ ਹੈ ਭਾਵੇਂ ਇੱਧਰਲਾ ਹੀ ਹੋਵੇ। ਆਹ ਚੀਜ਼ਾਂ ਨਾ, ਇਹ ਤਾਂ ਖਾਸਾ ਕੁਛ ਆ ਇਹਦੇ ਨਾਲ ਤਾਂ। ਉਹ ਦਸਤਾਨੇ ਦਸਤੂਨੇ ਜੇ ਨਾ, ਇੱਕ ਆਹ ਜੀਭ ਜੀ ਆਹ ਕੀ ਹੈ?
ਹੋਰ ਇਹ ਸਾਫ਼ ਕਰਨ ਵਾਸਤੇ ਇੱਕ ਬੁਰਸ਼।
ਹੂੰ, ਵਿੱਚੋਂ ਕੱਢਣ ਵਾਲਾ ਹਨਾ।
ਇਹ ਫਰਾਈ ਨੂੰ ਖੋਲ੍ਹਿਆ ਦੀ ਹੈਗੇ ਸੀ ਇਹ ਦੂਜੇ ਜਵਾਕ।
ਚੱਲ ਦੂਜਾ ਹੈਗਾ ਵਧੀਆ। ਦਹੀਂ ਦੁਹੀ ਪਾ ਕੇ,
ਹਰਦੀਪ ਪਾਈ ਦਾ ਸਾਡੇ।
ਵਿੱਚ ਪਿਆਜ਼ ਪਾ ਕੇ, ਨਾਲ ਘਿਓ ਦੇਸੀ ਦੇ ਲਾ ਲਿਆ ਨਾਲੋਂ।
ਉਹ ਵੇਸਣ ਦੀ ਲੋੜ ਨਹੀਂ ਹੁਣ।
ਇਹ ਤੇ ਮਸਾਲਾ ਜਿਹਾ ਹੋਰ ਪਾ ਇਹਨੂੰ ਮਾੜਾ ਜਿਹਾ ਗਰਮ ਮਸਾਲਾ ਭੁੱਕਣ ਜਰਾ।
ਬਸ ਵੇ ਗੋਲਾ ਨਾ ਖਾਓ
ਆ ਲੈ ਮੈਂ ਕਿਹਾ ਚਾਟ ਮਸਾਲਾ ਜਿਹਾ ਫੜਾਈ।
ਲਿਆ ਚੱਕ ਕੇ ਚਾਟ ਮਸਾਲਾ ਜਿਹਾ ਉਹ ਫੜਾ,
ਜਵਾਕ ਨੂੰ।
ਥੋੜਾ
ਇਹ ਵੀ ਖਾ ਲੂਗਾ। ਇਹਨੂੰ ਬੱਬੂ ਉਹ ਹੈ ਓਏ, ਇਹ ਡਲੀਆਂ ਵੱਜੀਆਂ ਪਈਆਂ ਇਹਦੀਆਂ ਯਾਰ, ਡਲੀਆਂ ਜਿਹੀਆਂ ਖੋਲ।
ਖਾ ਲਾ ਬੱਬੂ ਨਾਲ।
ਹੁਣ ਭੁੱਕਾ ਹੈ ਭੰਨ ਕੇ ਜੀ। ਜੇ ਨਿੰਬੂ ਪੈ ਜੇ ਤੇ ਮਾੜਾ ਜਿਹਾ ਓਏ,
ਨਿੰਬੂ ਵੀ ਪੈ ਜਾਂਦਾ ਹੁੰਦਾ, ਚਟਨੀ ਵੀ ਪੈ ਜਾਂਦੀ ਹਰੀ।
ਹਰੀ ਚਟਣੀ ਚਾਹੀਦੀ ਅਸਲ ਤਾਂ ਨਾ।
ਇੱਕ ਮਿੰਟ ਲਾ ਲੈਂਦੇ।
ਹਟ ਜਾ ਬਸ, ਮੈਂ ਤਾਂ ਉਹੀ ਚੱਕ ਲੈਂਦਾ ਇੱਕ ਫਾੜੀ ਜੀ, ਗੰਢਾ ਜਿਹਾ ਲਾ ਕੇ ਖਾ ਲੈਂਦੇ ਨੇ।
ਚੱਕ। ਉਹ ਫੜਾਈ ਮਾਤਾ ਪੌੜੀ ਫੜਾ ਕੇ ਜੀ ਸੌਸ ਵਾਲੀ, ਸੌਸ ਵਾਲੀ।
ਬਸ ਚੀਜ਼ ਵਧੀਆ ਬਾਈ ਤੇਰੀ, ਇਹ ਮੰਨ ਗਿਆ ਤੇਰੀ ਸੌ ਪਾਉ ਨੂੰ।
ਹੁਣ ਲੈ ਲਾ ਉਹ ਬੱਬੂ।
ਇਹਨੂੰ ਪਾ ਥੋੜਾ ਓਏ, ਇਹਨੂੰ ਪਾਓ।
ਪਾ ਤਾ ਇਹਨੂੰ।
ਖਾ ਗਈ ਸੀ?
ਇਹਦੇ ਪਚਣੇ ਹੀ ਨਹੀਂ ਇਹ।
ਨਾ ਨਾ,
ਹੋਰ ਉਹ ਉਲਟੀ ਨਾ ਕਰਦੇ ਪਨੀਰ ਦਾ।
ਲਓ ਪੁੱਤਰੂ, ਉਹ ਪ੍ਰੀਤੇ ਚੱਕੋ ਵੀ।
ਮਸਾਲਾ ਕੱਪੜਾ ਵਾਲਾ।
ਆ ਗਈ ਦੇਖੀ, ਇੱਕ ਮਿੰਟ ਦੀ ਉਹ ਪਿਆ ਬਾਹਰ ਕੱਢੇ।
ਨਹੀਂ ਖਾਂਦਾ, ਨਹੀਂ ਖਾਂਦੀ।
ਖਾ ਲੈ ਪੁੱਤ, ਕਹਿੰਦਾ ਖਾਧਾ ਨਹੀਂ
ਨਾ।
ਖਾਊਗਾ। ਇਹ ਤਾਂ ਕੋਈ ਚੀਜ਼ ਖਵਾ ਦੇ ਤਾਂ ਉਹੀ ਖਾ ਜਾਂਦਾ ਆਪਣੇ ਨਾਲ ਦੇ।
ਹੈਂ।
ਬਣਾ ਕੀ ਗੱਲ ਆਹ ਸਾਹੋ ਜੀ ਨਾ ਵਧੀਆ।
ਹੋਰ।
ਹਰੀ ਚਟਨੀ ਮਸਾਲੇ ਮੰਗਾ ਲੈਂਦਾ ਨਾ, ਮੈਂ ਤਾਂ ਮੈਂ ਗਿਆ ਸੀ ਪਿੰਡ, ਹਰੀ ਲਿਆਂਦਾ ਨਾ ਉਹ।
ਮੈਨੂੰ ਪਤਾ ਨਹੀਂ ਸੀ।
ਨਾਲੇ ਜਦੋਂ ਦੱਸਿਆ ਨਾ ਉਦੋਂ ਮੈਨੂੰ, ਮੈਂ ਲਿਆ ਕੇ ਦਿੰਦਾ ਤੈਨੂੰ ਵਧੀਆ।
ਚਲ ਕੋਈ ਨਾ।
ਇਹਨੂੰ ਲਾ ਕੇ ਦੇਖੀ, ਖਾ ਕੇ ਲਾ ਕੇ ਇੱਕ ਤਾਂ ਲਾ ਕੇ ਦੇਖ ਲਾ ਟਮਾਟਰ ਵਾਲੀ ਆ।
ਇਹ ਨਹੀਂ ਮੈਂ ਖਾਂਦਾ, ਇਹ ਤਾਂ ਮੈਂ ਉਹ ਨਹੀਂ ਖਾਂਦਾ ਖੱਟੀ। ਦੇਖਦੇ ਆ। ਲਓ ਜੀ, ਲਓ ਨਜ਼ਾਰੇ। ਲਾਈਟ ਤਾਂ ਇਹ ਬਹੁਤ ਖਾਂਦਾ ਹੋਊਗਾ। ਹੈ ਹੀਟਰ ਹੀ ਹੈ ਉੱਤੇ, ਹੀਟਰ ਤੇ ਜਾਲੀ ਧਰੀ ਹੈ ਯਾਰ, ਐਡੀ ਕੋਈ ਬਾਹਲੀ ਗੱਲ ਨਹੀਂ। ਉਹ ਚੀਜ਼ ਵਧੀਆ ਕਿਉਂ ਤਲੀਆਂ ਚੀਜ਼ਾਂ ਨੂੰ, ਤਲੀਆਂ ਚੀਜ਼ਾਂ ਮਾੜੀਆਂ ਨੇ।
ਆ ਹਰਦੀਪ ਹੋਰ ਪਾ ਦਾਂਦੀ ਇਹ ਚ ਹੁਣ।
ਹੋਰ ਪਾ ਦਿਓ ਸਲਾਈਆਂ ਇਹ 'ਚ ਭਰ ਦਿਓ ਉਹਨੂੰ।
ਕੋਈ ਪਾਵਾਂਗੇ।
ਬਸ ਆਹੀ ਰਹਿ ਗਿਆ ਪੁਰਜਾ ਸਾਰਾ ਨਿਬੇੜਤਾ, ਕਿਲੋ ਦਾ ਕਿਲੋ।
ਹੂੰ ਹੂੰ। ਤੇ ਹੋਰ ਉਹ ਕਿਲੋ ਕੁ
ਹੂੰ
ਬਾਹਲਾ ਹੀ ਮਾੜਾ ਬੱਬੂ ਫਿਰ। ਊਂ ਤਾਂ ਇਹ 'ਚ ਖਰਾ ਉਹ ਤਾਂ ਹੁੰਦੀ ਨਹੀਂ ਫੈਟ ਤਾਂ ਇਹ 'ਚ, ਕਿਉਂ ਇਹ ਕਿਹੜਾ ਦੁੱਧ ਦਾ ਹੈਗਾ, ਇਹ ਤਾਂ ਸੋਇਆ ਦਾ।
ਹੂੰ
ਦੁੱਧ ਵਾਲਾ ਪਨੀਰ ਹੀ ਮਾੜਾ ਹੁੰਦਾ। ਆ ਘਿਓ ਘੱਟ ਲਾਈ ਮਾੜਾ ਜਿਹਾ।
ਲਓ ਜੀ,
ਆ ਧਰ ਲਾ ਓਏ।
ਭਰ ਦੇ ਤੂੰ।
ਮੈਂ ਇੱਥੋਂ ਹੱਥ ਕਾਹਨੂੰ ਉਹਦਾ ਹੁਣ ਹਿਸਾਬ ਨਾਲ ਭਰੀ ਜਾਂਦੇ ਤੇ ਨਹੀਂ ਤਾਂ।
ਉਧਰੋਂ ਭਰ ਗਈ ਟੈਂਕੀ। ਟੈਂਕੀ ਕਰੀਏ ਬੰਦ, ਉਹਨੂੰ ਬਣਾ ਲੈਂਦੇ ਆਪਦਾ। ਦੇਖ ਕਿੰਨਾ ਸੋ ਹੋ ਗਿਆ, ਅੱਗੇ ਡੁੱਲੀ ਜਾਂਦੇ ਪਾਣੀ, ਹੁਣ ਦੱਸ ਦਿੰਦੇ ਆ ਭਾਈ ਆਦੀ ਬੰਦ ਕਰ ਲਓ। ਚਲੋ ਠੀਕ ਹੈ ਜੀ, ਓਕੇ। ਦੱਸੋ ਕਿਵੇਂ ਲੱਗਿਆ ਸਾਡਾ ਪਨੀਰ ਦਾ ਰੋਸਟਡ ਪਨੀਰ? ਓਕੇ।